ਟਾਇਰ ਵੀ ਪਾਏ। ਤੁਸੀਂ ਸਭ ਤੋਂ ਉੱਤਮ ਸਥਾਨ ਸੱਚਖੰਡ ਹਰਿਮੰਦਰ ਸਾਹਿਬ 'ਤੇ ਵੀ ਟੋਪਾਂ ਚੜ੍ਹਾਈਆਂ, ਸ੍ਰੀ ਅਕਾਲ ਤਖ਼ਤ ਸਾਹਿਬ ਢਾਹਿਆ। ਚਲੋ ਜੇ ਤੁਹਾਨੂੰ 40 ਸਾਲ ਬਾਅਦ ਭਾਵੇਂ ਰਾਜਨੀਤਿਕ ਪਰਪਸ ਲਈ ਪਤਾ ਲੱਗਿਆ, ਪਰ ਲੱਗਾ ਤੇ ਹੈ ਨਾ। ਸਿੱਖਾਂ ਲਈ ਤਾਂ ਭਾਵੇਂ ਉਹ ਕਾਂਗਰਸ ਹੈ ਤੇ ਭਾਵੇਂ ਮੌਜੂਦਾ ਸੈਟਅਪ ਹੈ, ਇਹ ਦੋਨੋਂ ਇੱਕੋ ਜਿਹੇ ਨੇ। ਉਹ ਫਿਜ਼ੀਕਲੀ ਐਲੀਮੀਨੇਸ਼ਨ ਕਰਨ ਦੇ ਸੀ ਸਿੱਖਾਂ ਦੀ, ਇਹ ਸਿਧਾਂਤਕ ਤੌਰ 'ਤੇ ਮਾਰਨ ਲੱਗੇ ਹੋਏ ਨੇ। ਮੇਰਾ ਖਿਆਲ ਪਹਿਲੀ ਵਾਰ ਇਤਿਹਾਸ 'ਚ ਹੋਣਾ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਨੂੰ 70 ਸਾਲ ਦੇ ਇਤਿਹਾਸ ਵਿੱਚ ਕਦੇ ਇਹੋ ਜਿਹਾ ਮੌਕਾ ਨਹੀਂ ਆਇਆ ਹੋਣਾ ਕਿ ਜਦ ਪ੍ਰਧਾਨ ਨੇ ਸੈਂਟਰ ਦੀ ਸਰਕਾਰ ਤੋਂ ਟਾਈਮ ਮੰਗਿਆ ਹੋਵੇ ਤੇ ਬੰਦੀ ਸਿੰਘਾਂ ਬਾਰੇ ਟਾਈਮ ਮੰਗਿਆ ਹੋਵੇ ਤੇ ਉਹਨੂੰ ਸਾਲ ਵਿੱਚ ਟਾਈਮ ਵੀ ਨਾ ਦੇਣ। ਇਦੋਂ ਵੱਧ ਸਿੱਖਾਂ ਦੇ ਨਾਲ ਤੁਸੀਂ ਵਿਰੋਧੀ ਭਾਵਨਾ ਕੀ ਹੋ ਸਕਦੀ ਹੈ? ਤੋ ਅੱਜ ਸਿਰਫ ਲੋੜ ਤਾਂ ਇਹ ਹੈ ਕੌਮ ਨੂੰ ਸ਼੍ਰੀ ਅਕਾਲ ਤਖ਼ਤ ਸਾਹਿਬ ਦੀ ਛਤਰ ਛਾਇਆ ਹੇਠ ਪੰਥ ਦੋਖੀਆਂ ਦੀ ਪਛਾਣ ਕਰਕੇ, ਪੰਥ ਵਿੱਚ ਪੰਥਕ ਬਾਣਾ ਪਾ ਕੇ ਪੰਥ ਨੂੰ ਨੁਕਸਾਨ ਪਹੁੰਚਾਉਣ ਵਾਲਿਆਂ ਦੀ ਪਛਾਣ ਕਰਕੇ, ਜਿਹੜਾ ਅਕਾਲ ਤਖ਼ਤ ਦੀ ਤਾਬਿਆ ਜਥੇਬੰਦੀ ਸ਼੍ਰੋਮਣੀ ਅਕਾਲੀ ਦਲ ਕਾਇਮ ਹੋਈ ਸੀ, ਉਹਦੀ ਚੜ੍ਹਦੀ ਕਲਾ ਲਈ ਅਰਦਾਸ ਕਰਨੀ ਚਾਹੀਦੀ ਹੈ ਤਾਂ ਕਿ ਆਉਣ ਵਾਲਾ ਲੰਮਾ ਸਮਾਂ ਪੰਜਾਬ ਤੇ ਪੰਜਾਬੀਅਤ ਤੇ ਪੰਥ ਤਰੱਕੀ ਕਰ ਸਕੇ।
ਗਰੇਵਾਲ ਸਾਹਿਬ, ਵੇਖਣ ਨੂੰ ਮਿਲਿਆ ਕਿ ਅਕਾਲੀ ਦਲ ਬੜਾ ਜਿਹੜਾ ਪੱਧਰ ਥੱਲੇ ਜਾ ਰਿਹਾ, ਕਿਵੇਂ ਉੱਚਾ ਕਿੱਦਾਂ ਹੋ ਸਕਦਾ ਪੱਧਰ? ਕਿਉਂਕਿ ਬਹੁਤ ਸਮਾਂ ਹੋ ਗਿਆ ਅਕਾਲੀ ਦਲ ਨੂੰ, ਕਿਉਂਕਿ ਪਿਛਲੇ ਸਮੇਂ ਦੀ ਗੱਲ ਕਰੀਏ ਤਾਂ ਜਿਹੜੀ ਸਰਕਾਰਾਂ ਇਸ ਤਰ੍ਹਾਂ ਗਿਰਾਵਟ ਆਈ ਹੈ, ਕਿਵੇਂ ਉੱਚਤਾ ਕਿਸ ਤਰ੍ਹਾਂ ਹੋ ਸਕਦੀ ਹੈ ਅਕਾਲੀ ਦਲ ਦੀ?
ਕਾਕਾ, ਤੁਸੀਂ ਸਮੁੰਦਰ ਪੜ੍ਹੇ ਹੋਵੋਗੇ ਸਕੂਲ 'ਚ, ਜਵਾਰ ਭਾਟਾ ਕਹਿੰਦੇ ਆ ਇੱਕ।
ਜੀ।
12 ਘੰਟੇ ਸਮੁੰਦਰ ਦਾ ਪਾਣੀ ਥੱਲੇ ਰਹਿੰਦਾ ਤੇ 12 ਘੰਟੇ ਉੱਪਰ ਆਉਂਦਾ। ਇਹ ਕੁਦਰਤ ਦਾ ਨਿਯਮ ਹੈ। ECG ਦੇਖੋ, ECG ਐਂ ਹੁੰਦੀ ਹੈ, ਨੀਵੀਂ ਵੀ ਹੁੰਦੀ, ਉਦੋਂ ਕਹਿੰਦੇ ਜੇ ਉੱਪਰ ਨਾ ਹੋਈ ਤਾਂ ਬੰਦਾ ਮਤਲਬ ਹੋ ਗਿਆ।
ਜੀ।
ਅਕਾਲੀ ਦਲ ਦਾ ਉਤਰਾਅ ਤਾਂ ਚੜ੍ਹਾਅ ਤਾਂ ਹਿੱਸਾ ਨੇ। ਅਕਾਲੀ ਦਲ 89 'ਚ ਵੀ ਇਸ ਪੱਧਰ 'ਤੇ ਆਇਆ ਸੀਗਾ, 92 'ਚ ਸਾਡੇ, 91 'ਚ ਸਾਡੇ 27 ਕੈਂਡੀਡੇਟ ਹੀ ਮਾਰਤੇ ਸੀਗੇ, ਸਾਡਿਆਂ ਨੇ ਹੀ ਮਾਰਤੇ ਸੀਗੇ।
ਹੂੰ। ਜੀ।
ਉਹ ਇਹ ਅਕਾਲੀ ਦਲ ਦੇ ਇਤਿਹਾਸ ਦਾ ਹਿੱਸਾ ਹੈਗਾ, ਕੋਈ ਵੱਡੀ ਗੱਲ ਨਹੀਂ ਗੀ। ਹਿਸਟਰੀ ਰਿਪੀਟ ਕਰਦੀ ਰਹਿੰਦੀ ਹੁੰਦੀ ਆ। ਅਕਾਲੀ ਦਲ ਤਕੜਾ ਸੀਗਾ, ਹੈਗਾ ਤੇ ਤਕੜਾ ਹੀ ਰਹੂਗਾ। ਰਾਹੁਲ ਗਾਂਧੀ ਜੀ ਨੇ ਕੱਲ੍ਹ ਅਮਰੀਕਾ 'ਚ ਬਿਆਨ ਦਿੱਤਾ, ਕਿਹਾ ਕਿ ਸਿੱਖਾਂ ਦਾ ਕੜਾ, ਪੱਗ, ਦਾੜ੍ਹੀ ਦੇ ਰੌਲੇ ਨੇ। ਪਰ ਮੈਂ ਇੱਕ ਗੱਲ ਪੁੱਛਦਾ ਰਾਹੁਲ ਗਾਂਧੀ ਨੂੰ ਜੀ ਕਿ ਤੁਸੀਂ ਅੱਜ ਸਾਡੇ ਪੱਗ, ਦੜੇ ਤੇ ਕੇਸਾਂ ਦੀ ਚਿੰਤਾ ਕਰਦੇ ਹੋ, ਤੁਸੀਂ ਤਾਂ ਸਾਡੇ ਸੀਸ ਵੀ ਲਾਹੇ, ਟਾਇਰ ਵੀ ਪਾਏ। ਤੁਸੀਂ ਸਭ ਤੋਂ ਉੱਤਮ ਸਥਾਨ ਸੱਚਖੰਡ ਹਰਿਮੰਦਰ ਸਾਹਿਬ 'ਤੇ ਵੀ ਟੋਪਾਂ ਚੜ੍ਹਾਈਆਂ, ਸ੍ਰੀ ਅਕਾਲ ਤਖ਼ਤ ਸਾਹਿਬ ਢਾਹਿਆ। ਚਲੋ ਜੇ ਤੁਹਾਨੂੰ 40 ਸਾਲ ਬਾਅਦ ਭਾਵੇਂ ਰਾਜਨੀਤਿਕ ਪਰਪਸ ਲਈ ਪਤਾ ਲੱਗਿਆ, ਪਰ ਲੱਗਾ ਤੇ ਹੈ ਨਾ। ਸਿੱਖਾਂ ਲਈ ਤਾਂ ਭਾਵੇਂ ਉਹ ਕਾਂਗਰਸ ਹੈ ਤੇ ਭਾਵੇਂ ਮੌਜੂਦਾ ਸੈਟਅਪ ਹੈ, ਇਹ ਦੋਨੋਂ ਇੱਕੋ ਜਿਹੇ ਨੇ। ਉਹ ਫਿਜ਼ੀਕਲੀ ਐਲੀਮੀਨੇਸ਼ਨ ਕਰਨ ਦੇ ਸੀ ਸਿੱਖਾਂ ਦੀ, ਇਹ ਸਿਧਾਂਤਕ ਤੌਰ 'ਤੇ ਮਾਰਨ ਲੱਗੇ ਹੋਏ ਨੇ। ਮੇਰਾ ਖਿਆਲ ਪਹਿਲੀ ਵਾਰ ਇਤਿਹਾਸ 'ਚ ਹੋਣਾ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਨੂੰ 70 ਸਾਲ ਦੇ ਇਤਿਹਾਸ ਵਿੱਚ ਕਦੇ ਇਹੋ ਜਿਹਾ ਮੌਕਾ ਨਹੀਂ ਆਇਆ ਹੋਣਾ ਕਿ ਜਦ ਪ੍ਰਧਾਨ ਨੇ ਸੈਂਟਰ ਦੀ ਸਰਕਾਰ ਤੋਂ ਟਾਈਮ ਮੰਗਿਆ ਹੋਵੇ ਤੇ ਬੰਦੀ ਸਿੰਘਾਂ ਬਾਰੇ ਟਾਈਮ ਮੰਗਿਆ ਹੋਵੇ ਤੇ ਉਹਨੂੰ ਸਾਲ ਵਿੱਚ ਟਾਈਮ ਵੀ ਨਾ ਦੇਣ। ਇਦੋਂ ਵੱਧ ਸਿੱਖਾਂ ਦੇ ਨਾਲ ਤੁਸੀਂ ਵਿਰੋਧੀ ਭਾਵਨਾ ਕੀ ਹੋ ਸਕਦੀ ਹੈ? ਤੋ ਅੱਜ ਸਿਰਫ ਲੋੜ ਤਾਂ ਇਹ ਹੈ ਕੌਮ ਨੂੰ ਸ਼੍ਰੀ ਅਕਾਲ ਤਖ਼ਤ ਸਾਹਿਬ ਦੀ ਛਤਰ ਛਾਇਆ ਹੇਠ ਪੰਥ ਦੋਖੀਆਂ ਦੀ ਪਛਾਣ ਕਰਕੇ, ਪੰਥ ਵਿੱਚ ਪੰਥਕ ਬਾਣਾ ਪਾ ਕੇ ਪੰਥ ਨੂੰ ਨੁਕਸਾਨ ਪਹੁੰਚਾਉਣ ਵਾਲਿਆਂ ਦੀ ਪਛਾਣ ਕਰਕੇ, ਜਿਹੜਾ ਅਕਾਲ ਤਖ਼ਤ ਦੀ ਤਾਬਿਆ ਜਥੇਬੰਦੀ ਸ਼੍ਰੋਮਣੀ ਅਕਾਲੀ ਦਲ ਕਾਇਮ ਹੋਈ ਸੀ, ਉਹਦੀ ਚੜ੍ਹਦੀ ਕਲਾ ਲਈ ਅਰਦਾਸ ਕਰਨੀ ਚਾਹੀਦੀ ਹੈ ਤਾਂ ਕਿ ਆਉਣ ਵਾਲਾ ਲੰਮਾ ਸਮਾਂ ਪੰਜਾਬ ਤੇ ਪੰਜਾਬੀਅਤ ਤੇ ਪੰਥ ਤਰੱਕੀ ਕਰ ਸਕੇ।
ਗਰੇਵਾਲ ਸਾਹਿਬ, ਵੇਖਣ ਨੂੰ ਮਿਲਿਆ ਕਿ ਅਕਾਲੀ ਦਲ ਬੜਾ ਜਿਹੜਾ ਪੱਧਰ ਥੱਲੇ ਜਾ ਰਿਹਾ, ਕਿਵੇਂ ਉੱਚਾ ਕਿੱਦਾਂ ਹੋ ਸਕਦਾ ਪੱਧਰ, ਕਿਉਂਕਿ ਬਹੁਤ ਸਮਾਂ ਹੋ ਗਿਆ ਅਕਾਲੀ ਦਲ ਨੂੰ, ਕਿਉਂਕਿ ਪਿਛਲੇ ਸਮੇਂ ਦੀ ਗੱਲ ਕਰੀਏ ਤਾਂ ਜਿਹੜੀ ਸਰਕਾਰਾਂ ਇਸ ਤਰ੍ਹਾਂ ਗਿਰਾਵਟ ਆਈ ਹੈ, ਕਿਵੇਂ ਉੱਚਤਾ ਕਿਸ ਤਰ੍ਹਾਂ ਹੋ ਸਕਦੀ ਹੈ ਅਕਾਲੀ ਦਲ ਦੀ?
ਕਾਕਾ, ਤੁਸੀਂ ਸਮੁੰਦਰ ਪੜ੍ਹੇ ਹੋਵੋਗੇ ਸਕੂਲ 'ਚ, ਜਵਾਰ ਭਾਟਾ ਕਹਿੰਦੇ ਆ ਇੱਕ।
ਜੀ।
12 ਘੰਟੇ ਸਮੁੰਦਰ ਦਾ ਪਾਣੀ ਥੱਲੇ ਰਹਿੰਦਾ ਤੇ 12 ਘੰਟੇ ਉੱਪਰ ਆਉਂਦਾ। ਇਹ ਕੁਦਰਤ ਦਾ ਨਿਯਮ ਹੈ। ECG ਦੇਖੋ, ECG ਐਂ ਹੁੰਦੀ ਹੈ, ਨੀਵੀਂ ਵੀ ਹੁੰਦੀ, ਉਦੋਂ ਕਹਿੰਦੇ ਜੇ ਉੱਪਰ ਨਾ ਹੋਈ ਤਾਂ ਬੰਦਾ ਮਤਲਬ ਹੋ ਗਿਆ।
ਜੀ।
ਅਕਾਲੀ ਦਲ ਦਾ ਉਤਰਾਅ ਤਾਂ ਚੜ੍ਹਾਅ ਤਾਂ ਹਿੱਸਾ ਨੇ। ਅਕਾਲੀ ਦਲ 89 'ਚ ਵੀ ਇਸ ਪੱਧਰ 'ਤੇ ਆਇਆ ਸੀਗਾ, 92 'ਚ ਸਾਡੇ, 91 'ਚ ਸਾਡੇ 27 ਕੈਂਡੀਡੇਟ ਹੀ ਮਾਰਤੇ ਸੀਗੇ, ਸਾਡਿਆਂ ਨੇ ਹੀ ਮਾਰਤੇ ਸੀਗੇ।
ਹੂੰ। ਜੀ।
ਉਹ ਇਹ ਅਕਾਲੀ ਦਲ ਦੇ ਇਤਿਹਾਸ ਦਾ ਹਿੱਸਾ ਹੈਗਾ, ਕੋਈ ਵੱਡੀ ਗੱਲ ਨਹੀਂ ਗੀ। ਹਿਸਟਰੀ ਰਿਪੀਟ ਕਰਦੀ ਰਹਿੰਦੀ ਹੁੰਦੀ ਆ। ਅਕਾਲੀ ਦਲ ਤਕੜਾ ਸੀਗਾ, ਹੈਗਾ ਤੇ ਤਕੜਾ ਹੀ ਰਹੂਗਾ। ਰਾਹੁਲ ਗਾਂਧੀ ਜੀ ਨੇ ਕੱਲ੍ਹ ਅਮਰੀਕਾ 'ਚ ਬਿਆਨ ਦਿੱਤਾ, ਕਿਹਾ ਕਿ ਸਿੱਖਾਂ ਦਾ ਕੜਾ, ਪੱਗ, ਦਾੜ੍ਹੀ ਦੇ ਰੌਲੇ ਨੇ। ਪਰ ਮੈਂ ਇੱਕ ਗੱਲ ਪੁੱਛਦਾ ਰਾਹੁਲ ਗਾਂਧੀ ਨੂੰ ਜੀ ਕਿ ਤੁਸੀਂ ਅੱਜ ਸਾਡੇ ਪੱਗ, ਦੜੇ ਤੇ ਕੇਸਾਂ ਦੀ ਚਿੰਤਾ ਕਰਦੇ ਹੋ, ਤੁਸੀਂ ਤਾਂ ਸਾਡੇ ਸੀਸ ਵੀ ਲਾਹੇ, ਟਾਇਰ ਵੀ ਪਾਏ, ਤੁਸੀਂ ਸਭ ਤੋਂ ਉੱਤਮ ਸਥਾਨ ਸੱਚਖੰਡ ਹਰਿਮੰਦਰ ਸਾਹਿਬ 'ਤੇ ਵੀ ਟੋਪਾਂ ਚੜ੍ਹਾਈਆਂ, ਸ੍ਰੀ ਅਕਾਲ ਤਖ਼ਤ ਸਾਹਿਬ ਢਾਹਿਆ। ਚਲੋ ਜੇ ਤੁਹਾਨੂੰ 40 ਸਾਲ ਬਾਅਦ ਭਾਵੇਂ ਰਾਜਨੀਤਿਕ ਪਰਪਸ ਲਈ ਪਤਾ ਲੱਗਿਆ, ਪਰ ਲੱਗਾ ਤੇ ਹੈ ਨਾ। ਸਿੱਖਾਂ ਲਈ ਤਾਂ ਭਾਵੇਂ ਉਹ ਕਾਂਗਰਸ ਹੈ ਤੇ ਭਾਵੇਂ ਮੌਜੂਦਾ ਸੈਟਅਪ ਹੈ, ਇਹ ਦੋਨੋਂ ਇੱਕੋ ਜਿਹੇ ਨੇ। ਉਹ ਫਿਜ਼ੀਕਲੀ ਐਲੀਮੀਨੇਸ਼ਨ ਕਰਨ ਦੇ ਸੀ ਸਿੱਖਾਂ ਦੀ, ਇਹ ਸਿਧਾਂਤਕ ਤੌਰ 'ਤੇ ਮਾਰਨ ਲੱਗੇ ਹੋਏ ਨੇ। ਮੇਰਾ ਖਿਆਲ ਪਹਿਲੀ ਵਾਰ ਇਤਿਹਾਸ 'ਚ ਹੋਣਾ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਨੂੰ 70 ਸਾਲ ਦੇ ਇਤਿਹਾਸ ਵਿੱਚ ਕਦੇ ਇਹੋ ਜਿਹਾ ਮੌਕਾ ਨਹੀਂ ਆਇਆ ਹੋਣਾ ਕਿ ਜਦ ਪ੍ਰਧਾਨ ਨੇ ਸੈਂਟਰ ਦੀ ਸਰਕਾਰ ਤੋਂ ਟਾਈਮ ਮੰਗਿਆ ਹੋਵੇ ਤੇ ਬੰਦੀ ਸਿੰਘਾਂ ਬਾਰੇ ਟਾਈਮ ਮੰਗਿਆ ਹੋਵੇ ਤੇ ਉਹਨੂੰ ਸਾਲ ਵਿੱਚ ਟਾਈਮ ਵੀ ਨਾ ਦੇਣ। ਇਦੋਂ ਵੱਧ ਸਿੱਖਾਂ ਦੇ ਨਾਲ ਤੁਸੀਂ ਵਿਰੋਧ ਦੀ ਭਾਵਨਾ ਕੀ ਹੋ ਸਕਦੀ ਹੈ? ਤੋ ਅੱਜ ਸਿਰਫ ਲੋੜ ਤਾਂ ਇਹ ਹੈ ਕੌਮ ਨੂੰ ਸ਼੍ਰੀ ਅਕਾਲ ਤਖ਼ਤ ਸਾਹਿਬ ਦੀ ਛਤਰ ਛਾਇਆ ਹੇਠ ਪੰਥ ਦੋਖੀਆਂ ਦੀ ਪਛਾਣ ਕਰਕੇ, ਪੰਥ ਵਿੱਚ ਪੰਥਕ ਬਾਣਾ ਪਾ ਕੇ ਪੰਥ ਨੂੰ ਨੁਕਸਾਨ ਪਹੁੰਚਾਉਣ ਵਾਲਿਆਂ ਦੀ ਪਛਾਣ ਕਰਕੇ, ਜਿਹੜਾ ਅਕਾਲ ਤਖ਼ਤ ਦੀ ਤਾਬਿਆ ਜਥੇਬੰਦੀ ਸ਼੍ਰੋਮਣੀ ਅਕਾਲੀ ਦਲ ਕਾਇਮ ਹੋਈ ਸੀ, ਉਹਦੀ ਚੜ੍ਹਦੀ ਕਲਾ ਲਈ ਅਰਦਾਸ ਕਰਨੀ ਚਾਹੀਦੀ ਹੈ ਤਾਂ ਕਿ ਆਉਣ ਵਾਲਾ ਲੰਮਾ ਸਮਾਂ ਪੰਜਾਬ ਤੇ ਪੰਜਾਬੀਅਤ ਤੇ ਪੰਥ ਤਰੱਕੀ ਕਰ ਸਕੇ।
ਗਰੇਵਾਲ ਸਾਹਿਬ, ਵੇਖਣ ਨੂੰ ਮਿਲਿਆ ਕਿ ਅਕਾਲੀ ਦਲ ਬੜਾ ਜਿਹੜਾ ਪੱਧਰ ਥੱਲੇ ਜਾ ਰਿਹਾ, ਕਿਵੇਂ ਉੱਚਾ ਕਿੱਦਾਂ ਹੋ ਸਕਦਾ ਪੱਧਰ, ਕਿਉਂਕਿ ਬਹੁਤ ਸਮਾਂ ਹੋ ਗਿਆ ਅਕਾਲੀ ਦਲ ਨੂੰ, ਕਿਉਂਕਿ ਪਿਛਲੇ ਸਮੇਂ ਦੀ ਗੱਲ ਕਰੀਏ ਤਾਂ ਜਿਹੜੀ ਸਰਕਾਰਾਂ ਇਸ ਤਰ੍ਹਾਂ ਗਿਰਾਵਟ ਆਈ ਹੈ, ਕਿਵੇਂ ਉੱਚਤਾ ਕਿਸ ਤਰ੍ਹਾਂ ਹੋ ਸਕਦੀ ਹੈ ਅਕਾਲੀ ਦਲ ਦੀ?
ਕਾਕਾ, ਤੁਸੀਂ ਸਮੁੰਦਰ ਪੜ੍ਹੇ ਹੋਵੋਗੇ ਸਕੂਲ 'ਚ, ਜਵਾਰ ਭਾਟਾ ਕਹਿੰਦੇ ਆ ਇੱਕ।
ਜੀ।
12 ਘੰਟੇ ਸਮੁੰਦਰ ਦਾ ਪਾਣੀ ਥੱਲੇ ਰਹਿੰਦਾ ਤੇ 12 ਘੰਟੇ ਉੱਪਰ ਆਉਂਦਾ। ਇਹ ਕੁਦਰਤ ਦਾ ਨਿਯਮ ਹੈ। ECG ਦੇਖੋ, ECG ਐ ਹੁੰਦੀ ਹੈ, ਨੀਵੀਂ ਵੀ ਹੁੰਦੀ, ਉਦੋਂ ਕਹਿੰਦੇ ਜੇ ਉੱਪਰ ਨਾ ਹੋਈ ਤਾਂ ਬੰਦਾ ਮਤਲਬ ਹੋ ਗਿਆ।
ਜੀ।
ਅਕਾਲੀ ਦਲ ਦਾ ਉਤਰਾਅ ਤਾਂ ਚੜ੍ਹਾਅ ਤਾਂ ਹਿੱਸਾ ਨੇ। ਅਕਾਲੀ ਦਲ 99 'ਚ ਵੀ ਇਸ ਪੱਧਰ ਤੇ ਆਇਆ ਸੀਗਾ, 92 'ਚ ਸਾਡੇ, 91 'ਚ ਸਾਡੇ 27 ਕੈਂਡੀਡੇਟ ਹੀ ਮਾਰਤੇ ਸੀਗੇ, ਸਾਡਿਆਂ ਨੇ ਹੀ ਮਾਰਤੇ ਸੀਗੇ।
ਹੂੰ। ਜੀ।
ਉਹ ਇਹ ਅਕਾਲੀ ਦਲ ਦੇ ਇਤਿਹਾਸ ਦਾ ਹਿੱਸਾ ਹੈਗਾ, ਕੋਈ ਵੱਡੀ ਗੱਲ ਨਹੀਂ ਗੀ। ਹਿਸਟਰੀ ਰਿਪੀਟ ਕਰਦੀ ਰਹਿੰਦੀ ਹੁੰਦੀ ਆ। ਅਕਾਲੀ ਦਲ ਤਕੜਾ ਸੀਗਾ, ਹੈਗਾ ਤੇ ਤਕੜਾ ਹੀ ਰਹੂਗਾ। ਰਾਹੁਲ ਗਾਂਧੀ ਜੀ ਨੇ ਕੱਲ੍ਹ ਅਮਰੀਕਾ 'ਚ ਬਿਆਨ ਦਿੱਤਾ, ਕਿਹਾ ਕਿ ਸਿੱਖਾਂ ਦਾ ਕੜਾ, ਪੱਗ, ਦਾੜ੍ਹੀ ਦੇ ਰੌਲੇ ਨੇ। ਪਰ ਮੈਂ ਇੱਕ ਗੱਲ ਪੁੱਛਦਾ ਰਾਹੁਲ ਗਾਂਧੀ ਨੂੰ ਜੀ ਕਿ ਤੁਸੀਂ ਅੱਜ ਸਾਡੇ ਪੱਗ, ਦੜੇ ਤੇ ਕੇਸਾਂ ਦੀ ਚਿੰਤਾ ਕਰਦੇ ਹੋ, ਤੁਸੀਂ ਤਾਂ ਸਾਡੇ ਸੀਸ ਵੀ ਲਾਹੇ, ਟਾਇਰ ਵੀ ਪਾਏ, ਤੁਸੀਂ ਸਭ ਤੋਂ ਉੱਤਮ ਸਥਾਨ ਸੱਚਖੰਡ ਹਰਿਮੰਦਰ ਸਾਹਿਬ 'ਤੇ ਵੀ ਟੋਪਾਂ ਚੜ੍ਹਾਈਆਂ, ਸ੍ਰੀ ਅਕਾਲ ਤਖ਼ਤ ਸਾਹਿਬ ਢਾਹਿਆ। ਚਲੋ ਜੇ ਤੁਹਾਨੂੰ 40 ਸਾਲ ਬਾਅਦ ਭਾਵੇਂ ਰਾਜਨੀਤਿਕ ਪਰਪਸ ਲਈ ਪਤਾ ਲੱਗਿਆ, ਪਰ ਲੱਗਾ ਤੇ ਹੈ ਨਾ। ਸਿੱਖਾਂ ਲਈ ਤਾਂ ਭਾਵੇਂ ਉਹ ਕਾਂਗਰਸ ਹੈ ਤੇ ਭਾਵੇਂ ਮੌਜੂਦਾ ਸੈਟਅਪ ਹੈ, ਇਹ ਦੋਨੋਂ ਇੱਕੋ ਜਿਹੇ ਨੇ। ਉਹ ਫਿਜ਼ੀਕਲੀ ਐਲੀਮੀਨੇਸ਼ਨ ਕਰਨ ਦੇ ਸੀ ਸਿੱਖਾਂ ਦੀ, ਇਹ ਸਿਧਾਂਤਕ ਤੌਰ ਤੇ ਮਾਰਨ ਲੱਗੇ ਹੋਏ ਨੇ। ਮੇਰਾ ਖਿਆਲ ਪਹਿਲੀ ਵਾਰ ਇਤਿਹਾਸ 'ਚ ਹੋਣਾ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਨੂੰ 70 ਸਾਲ ਦੇ ਇਤਿਹਾਸ ਵਿੱਚ ਕਦੇ ਇਹੋ ਜਿਹਾ ਮੌਕਾ ਨਹੀਂ ਆਇਆ ਹੋਣਾ ਕਿ ਜਦ ਪ੍ਰਧਾਨ ਨੇ ਸੈਂਟਰ ਦੀ ਸਰਕਾਰ ਤੋਂ ਟਾਈਮ ਮੰਗਿਆ ਹੋਵੇ ਤੇ ਬੰਦੀ ਸਿੰਘਾਂ ਬਾਰੇ ਟਾਈਮ ਮੰਗਿਆ ਹੋਵੇ ਤੇ ਉਹਨੂੰ ਸਾਲ ਵਿੱਚ ਟਾਈਮ ਵੀ ਨਾ ਦੇਣ। ਇਦੋਂ ਵੱਧ ਸਿੱਖਾਂ ਦੇ ਨਾਲ ਤੁਸੀਂ ਵਿਰੋਧੀ ਭਾਵਨਾ ਕੀ ਹੋ ਸਕਦੀ ਹੈ? ਤੋ ਅੱਜ ਸਿਰਫ ਲੋੜ ਤਾਂ ਇਹ ਹੈ ਕੌਮ ਨੂੰ ਸ਼੍ਰੀ ਅਕਾਲ ਤਖ਼ਤ ਸਾਹਿਬ ਦੀ ਛਤਰ ਛਾਇਆ ਹੇਠ ਪੰਥ ਦੋਖੀਆਂ ਦੀ ਪਛਾਣ ਕਰਕੇ, ਪੰਥ ਵਿੱਚ ਪੰਥਕ ਬਾਣਾ ਪਾ ਕੇ ਪੰਥ ਨੂੰ ਨੁਕਸਾਨ ਪਹੁੰਚਾਉਣ ਵਾਲਿਆਂ ਦੀ ਪਛਾਣ ਕਰਕੇ, ਜਿਹੜਾ ਅਕਾਲ ਤਖਤ ਦੀ ਤਾਬਿਆ ਜਥੇਬੰਦੀ ਸ਼੍ਰੋਮਣੀ ਅਕਾਲੀ ਦਲ ਕਾਇਮ ਹੋਈ ਸੀ, ਉਹਦੀ ਚੜ੍ਹਦੀ ਕਲਾ ਲਈ ਅਰਦਾਸ ਕਰਨੀ ਚਾਹੀਦੀ ਹੈ ਤਾਂ ਕਿ ਆਉਣ ਵਾਲਾ ਲੰਮਾ ਸਮਾਂ ਪੰਜਾਬ ਤੇ ਪੰਜਾਬੀਅਤ ਤੇ ਪੰਥ ਤਰੱਕੀ ਕਰ ਸਕੇ।
ਗਰੇਵਾਲ ਸਾਹਿਬ, ਵੇਖਣ ਨੂੰ ਮਿਲਿਆ ਕਿ ਅਕਾਲੀ ਦਲ ਬੜਾ ਜਿਹੜਾ ਪੱਧਰ ਥੱਲੇ ਜਾ ਰਿਹਾ, ਕਿਵੇਂ ਉੱਚਾ ਕਿੱਦਾਂ ਹੋ ਸਕਦਾ ਪੱਧਰ, ਕਿਉਂਕਿ ਬਹੁਤ ਸਮਾਂ ਹੋ ਗਿਆ ਅਕਾਲੀ ਦਲ ਨੂੰ, ਕਿਉਂਕਿ ਪਿਛਲੇ ਸਮੇਂ ਦੀ ਗੱਲ ਕਰੀਏ ਤਾਂ ਜਿਹੜੀ ਸਰਕਾਰਾਂ ਇਸ ਤਰ੍ਹਾਂ ਗਿਰਾਵਟ ਆਈ ਹੈ, ਕਿਵੇਂ ਉੱਚਤਾ ਕਿਸ ਤਰ੍ਹਾਂ ਹੋ ਸਕਦੀ ਹੈ ਅਕਾਲੀ ਦਲ ਦੀ?
ਕਾਕਾ, ਤੁਸੀਂ ਸਮੁੰਦਰ ਪੜ੍ਹੇ ਹੋਵੋਗੇ ਸਕੂਲ 'ਚ, ਜਵਾਰ ਭਾਟਾ ਕਹਿੰਦੇ ਆ ਇੱਕ।
ਜੀ।
12 ਘੰਟੇ ਸਮੁੰਦਰ ਦਾ ਪਾਣੀ ਥੱਲੇ ਰਹਿੰਦਾ ਤੇ 12 ਘੰਟੇ ਉੱਪਰ ਆਉਂਦਾ। ਇਹ ਕੁਦਰਤ ਦਾ ਨਿਯਮ ਹੈ। ECG ਦੇਖੋ, ECG ਐ ਹੁੰਦੀ ਹੈ, ਨੀਵੀਂ ਵੀ ਹੁੰਦੀ, ਉਦੋਂ ਕਹਿੰਦੇ ਜੇ ਉੱਪਰ ਨਾ ਹੋਈ ਤਾਂ ਬੰਦਾ ਮਤਲਬ ਹੋ ਗਿਆ।
ਜੀ।
ਅਕਾਲੀ ਦਲ ਦਾ ਉਤਰਾਅ ਤਾਂ ਚੜ੍ਹਾਅ ਤਾਂ ਹਿੱਸਾ ਨੇ। ਅਕਾਲੀ ਦਲ 99 'ਚ ਵੀ ਇਸ ਪੱਧਰ ਤੇ ਆਇਆ ਸੀਗਾ, 92 'ਚ ਸਾਡੇ, 91 'ਚ ਸਾਡੇ 27 ਕੈਂਡੀਡੇਟ ਹੀ ਮਾਰਤੇ ਸੀਗੇ, ਸਾਡਿਆਂ ਨੇ ਹੀ ਮਾਰਤੇ ਸੀਗੇ।
ਹੂੰ। ਜੀ।
ਉਹ ਇਹ ਅਕਾਲੀ ਦਲ ਦੇ ਇਤਿਹਾਸ ਦਾ ਹਿੱਸਾ ਹੈਗਾ, ਕੋਈ ਵੱਡੀ ਗੱਲ ਨਹੀਂ ਗੀ। ਹਿਸਟਰੀ ਰਿਪੀਟ ਕਰਦੀ ਰਹਿੰਦੀ ਹੁੰਦੀ ਆ। ਅਕਾਲੀ ਦਲ ਤਕੜਾ ਸੀਗਾ, ਹੈਗਾ ਤੇ ਤਕੜਾ ਹੀ ਰਹੂਗਾ। ਰਾਹੁਲ ਗਾਂਧੀ ਜੀ ਨੇ ਕੱਲ੍ਹ ਅਮਰੀਕਾ 'ਚ ਬਿਆਨ ਦਿੱਤਾ, ਕਿਹਾ ਕਿ ਸਿੱਖਾਂ ਦਾ ਕੜਾ, ਪੱਗ, ਦਾੜ੍ਹੀ ਦੇ ਰੌਲੇ ਨੇ।
ਪਰ ਮੈਂ ਇੱਕ ਗੱਲ ਪੁੱਛਦਾ ਰਾਹੁਲ ਗਾਂਧੀ ਨੂੰ ਜੀ ਕਿ ਤੁਸੀਂ ਅੱਜ ਸਾਡੇ ਪੱਗ, ਦੜੇ ਤੇ ਕੇਸਾਂ ਦੀ ਚਿੰਤਾ ਕਰਦੇ ਹੋ, ਤੁਸੀਂ ਤਾਂ ਸਾਡੇ ਸੀਸ ਵੀ ਲਾਹੇ, ਟਾਇਰ ਵੀ ਪਾਏ, ਤੁਸੀਂ ਸਭ ਤੋਂ ਉੱਤਮ ਸਥਾਨ ਸੱਚਖੰਡ ਹਰਿਮੰਦਰ ਸਾਹਿਬ 'ਤੇ ਵੀ ਟੋਪਾਂ ਚੜ੍ਹਾਈਆਂ, ਸ੍ਰੀ ਅਕਾਲ ਤਖ਼ਤ ਸਾਹਿਬ ਢਾਹਿਆ। ਚਲੋ ਜੇ ਤੁਹਾਨੂੰ 40 ਸਾਲ ਬਾਅਦ ਭਾਵੇਂ ਰਾਜਨੀਤਿਕ ਪਰਪਸ ਲਈ ਪਤਾ ਲੱਗਿਆ, ਪਰ ਲੱਗਾ ਤੇ ਹੈ ਨਾ। ਸਿੱਖਾਂ ਲਈ ਤਾਂ ਭਾਵੇਂ ਉਹ ਕਾਂਗਰਸ ਹੈ ਤੇ ਭਾਵੇਂ ਮੌਜੂਦਾ ਸੈਟਅਪ ਹੈ, ਇਹ ਦੋਨੋਂ ਇੱਕੋ ਜਿਹੇ ਨੇ। ਉਹ ਫਿਜ਼ੀਕਲੀ ਐਲੀਮੀਨੇਸ਼ਨ ਕਰਨ ਦੇ ਸੀ ਸਿੱਖਾਂ ਦੀ, ਇਹ ਸਿਧਾਂਤਕ ਤੌਰ ਤੇ ਮਾਰਨ ਲੱਗੇ ਹੋਏ ਨੇ। ਮੇਰਾ ਖਿਆਲ ਪਹਿਲੀ ਵਾਰ ਇਤਿਹਾਸ 'ਚ ਹੋਣਾ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਨੂੰ 70 ਸਾਲ ਦੇ ਇਤਿਹਾਸ ਵਿੱਚ ਕਦੇ ਇਹੋ ਜਿਹਾ ਮੌਕਾ ਨਹੀਂ ਆਇਆ ਹੋਣਾ ਕਿ ਜਦ ਪ੍ਰਧਾਨ ਨੇ ਸੈਂਟਰ ਦੀ ਸਰਕਾਰ ਤੋਂ ਟਾਈਮ ਮੰਗਿਆ ਹੋਵੇ ਤੇ ਬੰਦੀ ਸਿੰਘਾਂ ਬਾਰੇ ਟਾਈਮ ਮੰਗਿਆ ਹੋਵੇ ਤੇ ਉਹਨੂੰ ਸਾਲ ਵਿੱਚ ਟਾਈਮ ਵੀ ਨਾ ਦੇਣ। ਇਹ ਤੋਂ ਵੱਧ ਸਿੱਖਾਂ ਦੇ ਨਾਲ ਤੁਸੀਂ ਵਿਰੋਧੀ ਭਾਵਨਾ ਕੀ ਹੋ ਸਕਦੀ ਹੈ? ਤੋ ਅੱਜ ਸਿਰਫ ਲੋੜ ਤਾਂ ਇਹ ਹੈ ਕੌਮ ਨੂੰ ਸ਼੍ਰੀ ਅਕਾਲ ਤਖ਼ਤ ਸਾਹਿਬ ਦੀ ਛਤਰ ਛਾਇਆ ਹੇਠ ਪੰਥ ਦੋਖੀਆਂ ਦੀ ਪਛਾਣ ਕਰਕੇ, ਪੰਥ ਵਿੱਚ ਪੰਥਕ ਬਾਣਾ ਪਾ ਕੇ ਪੰਥ ਨੂੰ ਨੁਕਸਾਨ ਪਹੁੰਚਾਉਣ ਵਾਲਿਆਂ ਦੀ ਪਛਾਣ ਕਰਕੇ, ਜਿਹੜਾ ਅਕਾਲ ਤਖਤ ਦੀ ਤਾਬਿਆ ਜਥੇਬੰਦੀ ਸ਼੍ਰੋਮਣੀ ਅਕਾਲੀ ਦਲ ਕਾਇਮ ਹੋਈ ਸੀ, ਉਹਦੀ ਚੜ੍ਹਦੀ ਕਲਾ ਲਈ ਅਰਦਾਸ ਕਰਨੀ ਚਾਹੀਦੀ ਹੈ ਤਾਂ ਕਿ ਆਉਣ ਵਾਲਾ ਲੰਮਾ ਸਮਾਂ ਪੰਜਾਬ ਤੇ ਪੰਜਾਬੀਅਤ ਤੇ ਪੰਥ ਤਰੱਕੀ ਕਰ ਸਕੇ।
ਗਰੇਵਾਲ ਸਾਹਿਬ, ਵੇਖਣ ਨੂੰ ਮਿਲਿਆ ਕਿ ਅਕਾਲੀ ਦਲ ਬੜਾ ਜਿਹੜਾ ਪੱਧਰ ਥੱਲੇ ਜਾ ਰਿਹਾ, ਕਿਵੇਂ ਉੱਚਾ ਕਿੱਦਾਂ ਹੋ ਸਕਦਾ ਪੱਧਰ, ਕਿਉਂਕਿ ਬਹੁਤ ਸਮਾਂ ਹੋ ਗਿਆ ਅਕਾਲੀ ਦਲ ਨੂੰ, ਕਿਉਂਕਿ ਪਿਛਲੇ ਸਮੇਂ ਦੀ ਗੱਲ ਕਰੀਏ ਤਾਂ ਜਿਹੜੀ ਸਰਕਾਰਾਂ ਇਸ ਤਰ੍ਹਾਂ ਗਿਰਾਵਟ ਆਈ ਹੈ, ਕਿਵੇਂ ਉੱਚਤਾ ਕਿਸ ਤਰ੍ਹਾਂ ਹੋ ਸਕਦੀ ਹੈ ਅਕਾਲੀ ਦਲ ਦੀ?
ਕਾਕਾ, ਤੁਸੀਂ ਸਮੁੰਦਰ ਪੜ੍ਹੇ ਹੋਵੋਗੇ ਸਕੂਲ 'ਚ, ਜਵਾਰ ਭਾਟਾ ਕਹਿੰਦੇ ਆ ਇੱਕ।
ਜੀ।
12 ਘੰਟੇ ਸਮੁੰਦਰ ਦਾ ਪਾਣੀ ਥੱਲੇ ਰਹਿੰਦਾ ਤੇ 12 ਘੰਟੇ ਉੱਪਰ ਆਉਂਦਾ, ਇਹ ਕੁਦਰਤ ਦਾ ਨਿਯਮ ਹੈ। ECG ਦੇਖੋ, ECG ਐਂ ਹੁੰਦੀ ਹੈ, ਨੀਵੀਂ ਵੀ ਹੁੰਦੀ, ਉਦੋਂ ਕਹਿੰਦੇ ਜੇ ਉੱਪਰ ਨਾ ਹੋਈ ਤਾਂ ਬੰਦਾ ਮਤਲਬ ਹੋ ਗਿਆ।
ਜੀ।
ਅਕਾਲੀ ਦਲ ਦਾ ਉਤਰਾਅ ਤਾਂ ਚੜ੍ਹਾਅ ਤਾਂ ਹਿੱਸਾ ਨੇ। ਅਕਾਲੀ ਦਲ 89 'ਚ ਵੀ ਇਸ ਪੱਧਰ 'ਤੇ ਆਇਆ ਸੀਗਾ, 92 'ਚ ਸਾਡੇ, 91 'ਚ ਸਾਡੇ 27 ਕੈਂਡੀਡੇਟ ਹੀ ਮਾਰਤੇ ਸੀਗੇ, ਸਾਡਿਆਂ ਨੇ ਹੀ ਮਾਰਤੇ ਸੀਗੇ।
ਹੂੰ। ਜੀ।
ਉਹ ਇਹ ਅਕਾਲੀ ਦਲ ਦੇ ਇਤਿਹਾਸ ਦਾ ਹਿੱਸਾ ਹੈਗਾ, ਕੋਈ ਵੱਡੀ ਗੱਲ ਨਹੀਂ ਗੀ। ਹਿਸਟਰੀ ਰਿਪੀਟ ਕਰਦੀ ਰਹਿੰਦੀ ਹੁੰਦੀ ਆ। ਅਕਾਲੀ ਦਲ ਤਕੜਾ ਸੀਗਾ, ਹੈਗਾ ਤੇ ਤਕੜਾ ਹੀ ਰਹੂਗਾ। ਰਾਹੁਲ ਗਾਂਧੀ ਜੀ ਨੇ ਕੱਲ੍ਹ ਅਮਰੀਕਾ 'ਚ ਬਿਆਨ ਦਿੱਤਾ, ਕਿਹਾ ਕਿ ਸਿੱਖਾਂ ਦਾ ਕੜਾ, ਪੱਗ, ਦਾੜ੍ਹੀ ਦੇ ਰੌਲੇ ਨੇ। ਪਰ ਮੈਂ ਇੱਕ ਗੱਲ ਪੁੱਛਦਾ ਰਾਹੁਲ ਗਾਂਧੀ ਨੂੰ ਜੀ ਕਿ ਤੁਸੀਂ ਅੱਜ ਸਾਡੇ ਪੱਗ, ਦੜੇ ਤੇ ਕੇਸਾਂ ਦੀ ਚਿੰਤਾ ਕਰਦੇ ਹੋ, ਤੁਸੀਂ ਤਾਂ ਸਾਡੇ ਸੀਸ ਵੀ ਲਾਹੇ, ਟਾਇਰ ਵੀ ਪਾਏ, ਤੁਸੀਂ ਸਭ ਤੋਂ ਉੱਤਮ ਸਥਾਨ ਸੱਚਖੰਡ ਹਰਿਮੰਦਰ ਸਾਹਿਬ 'ਤੇ ਵੀ ਟੋਪਾਂ ਚੜ੍ਹਾਈਆਂ, ਸ੍ਰੀ ਅਕਾਲ ਤਖ਼ਤ ਸਾਹਿਬ ਢਾਹਿਆ। ਚਲੋ ਜੇ ਤੁਹਾਨੂੰ 40 ਸਾਲ ਬਾਅਦ ਭਾਵੇਂ ਰਾਜਨੀਤਿਕ ਪਰਪਸ ਲਈ ਪਤਾ ਲੱਗਿਆ, ਪਰ ਲੱਗਾ ਤੇ ਹੈ ਨਾ। ਸਿੱਖਾਂ ਲਈ ਤਾਂ ਭਾਵੇਂ ਉਹ ਕਾਂਗਰਸ ਹੈ ਤੇ ਭਾਵੇਂ ਮੌਜੂਦਾ ਸੈਟਅਪ ਹੈ, ਇਹ ਦੋਨੋਂ ਇੱਕੋ ਜਿਹੇ ਨੇ।